ਤੁਸੀਂ ਦੇਖ ਰਹੇ ਹੋ ਵਿਸ਼ਵ ਵਾਰਤਾ ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਤੇ ਉੱਘੇ ਕਲਾਕਾਰ Guggu Gill ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਨੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪੰਜਾਬੀ ਫਿਲਮਾਂ ਦੇ ਅਦਾਕਾਰ Guggu Gill ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਉਹਨਾਂ ਸ਼ਰਧਾ ਸਹਿਤ ਸ੍ਰੀ ਦਰਬਾਰ ਸਾਹਿਬ ਵਿਖੇ ਸੀਸ ਨਿਵਾਇਆ ਤੇ ਕੁਝ ਸਮਾਂ ਇਲਾਹੀ ਗੁਰਬਾਣੀ ਦਾ ਸ਼ਬਦ ਕੀਰਤਨ ਸਰਵਣ ਕੀਤਾ। ਅਦਾਕਾਰ Guggu Gill ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਯਾਨੀ ਕਿ ਹਰਿਮੰਦਰ ਸਾਹਿਬ ਦੇ ਦਰਸ਼ਨ ਵੱਡੇ ਭਾਗਾਂ ਨਾਲ ਮਿਲਦੇ ਹਨ। ਉਹਨਾਂ ਪੰਜਾਬੀ ਫਿਲਮਾਂ ਦੇ ਦੂਸਰੇ ਦੌਰ 'ਚ ਸ਼ਾਨਦਾਰ ਵਾਪਸੀ ਕੀਤੀ ਹੈ। ਮਈ ਮਹੀਨੇ 'ਚ ਸ਼ੌਕੀ ਸਰਦਾਰ ਅਤੇ ਜੁਲਾਈ 'ਚ ਸਰਬਾਲਾ ਫਿਲਮਾਂ ਰਿਲੀਜ਼ ਹੋਣਗੀਆਂ। ਆਪਣੀ ਫਿਟਨੈਸ ਦਾ ਰਾਜ ਦੱਸਿਆ Guggu Gill ਨੇ ਕਿਹਾ ਕਿ ਦਰਸ਼ਕਾਂ ਦਾ ਪਿਆਰ ਹੀ ਹੈ ਰੂਹ ਦੀ ਖੁਰਾਕ। ਅਦਾਕਾਰ Guggu Gill ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਵੀ ਕਿਹਾ ਕਿ ਹਰੀ ਸਿੰਘ ਨਲੂਆ ਦਾ ਕਿਰਦਾਰ ਦਿਲ ਦੇ ਕਰੀਬ ਹੈ, ਜੇਕਰ ਮੌਕਾ ਮਿਲਿਆ ਤਾਂ ਫਿਲਮ ਜ਼ਰੂਰ ਕਰਾਂਗਾ। ਹਾਲਾਂਕਿ ਅਦਾਕਾਰ ਨੇ ਧਰਮ ਜਾਂ ਇਤਿਹਾਸ ਤੇ ਬਣਨ ਵਾਲੀਆਂ ਫਿਲਮਾਂ ਦੇ ਵਿਵਾਦ ਸੰਬੰਧੀ ਬੋਲਣ ਤੋਂ ਟਾਲ ਵੱਟੀ। Guggu Gill ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਣ ਅਤੇ ਸਿਹਤ ਬਣਾਉਣ ਦਾ ਸੁਨੇਹਾ ਦਿੱਤਾ। ਉਹਨਾਂ ਨੇ ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਕਿ ਨਸ਼ਿਆਂ ਦੇ ਵੱਲ ਜਾ ਰਹੀ ਹੈ, ਉਹਨਾਂ ਨੂੰ ਉੱਥੋਂ ਹਟਣਾ ਚਾਹੀਦਾ ਹੈ, ਕਿਉਂਕਿ ਉਹ ਉਹਨਾਂ ਦਾ ਆਉਣ ਵਾਲਾ ਭਵਿੱਖ ਵੀ ਖਰਾਬ ਕਰਦਾ ਹੈ ਤੇ ਉਹਨਾਂ ਨੂੰ ਉਸ ਪਾਸੋਂ ਹਟ ਕੇ ਕਿਸੇ ਵਧੀਆ ਪਾਸੇ ਲੱਗਣਾ ਚਾਹੀਦਾ ਹੈ ਤਾਂ ਜੋ ਉਹਨਾਂ ਦੇ ਪਰਿਵਾਰ ਨੂੰ ਵੀ ਉਸ ਦੇ ਨਾਲ ਖੁਸ਼ੀ ਮਿਲ ਸਕੇ। ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਹੋਰ ਵੀ ਕਈ ਗੱਲਾਂ ਆਪਣੀਆਂ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਇਹ ਫਿਲਮ ਦੀ ਵਾਪਸੀ ਹੈ ਤੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਾਫੀ ਮਿਹਨਤ ਕੀਤੀ ਗਈ ਹੈ ਤੇ ਹੁਣ ਆਉਣ ਵਾਲੀਆਂ ਨਵੀਆਂ ਫਿਲਮਾਂ ਦੇ ਵਿੱਚ ਉਹਨਾਂ ਦੇ ਕਿਰਦਾਰ ਦੇਖਣ ਨੂੰ ਮਿਲਣਗੇ, ਉਹਨਾਂ ਦੀ ਐਕਟਿੰਗ ਸਕਿੱਲਸ ਹੋਰ ਜਿਹੜੀ ਕਿ ਦਰਸ਼ਕਾਂ ਨੂੰ ਦੇਖਣ ਨੂੰ ਮਿਲਣਗੀਆਂ। ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਫਿਟਨੈਸ ਦਾ ਰਾਜ ਵੀ ਸਿਰਫ ਇਹੀ ਹੈ ਕਿ ਉਹਨਾਂ ਦਾ ਫੈਨਸ ਦੇ ਵੱਲੋਂ, ਉਹਨਾਂ ਦੇ ਦਰਸ਼ਕਾਂ ਦੇ ਵੱਲੋਂ ਉਹਨਾਂ ਨੂੰ ਜਿਹੜਾ ਪਿਆਰ ਮਿਲਦਾ ਆ ਰਿਹਾ ਜਾਂ ਫਿਰ ਹੋਰ ਮਿਲੇਗਾ, ਸਿਰਫ ਉਹੀ ਰਾਜ਼ ਹੈ ਉਹਨਾਂ ਦੀ ਖੁਰਾਕ ਦਾ, ਉਹਨਾਂ ਦੀ ਫਿਟਨੈਸ ਦਾ। ਤਾਂ ਅਦਾਕਾਰ ਨੇ ਧਰਮ ਜਾਂ ਫਿਰ ਇਤਿਹਾਸ ਤੇ ਬਣਨ ਵਾਲੀਆਂ ਫਿਲਮਾਂ ਦੇ ਵਿਵਾਦ ਸੰਬੰਧੀ ਬੋਲਣ ਤੋਂ ਜਿਹੜੀ ਕਿ ਚੁੱਪੀ ਵੱਟੀ। ਉਹਨਾਂ ਨੇ ਕਿਹਾ ਕਿ ਇਸ ਤੇ ਮੈਂ ਹਲੇ ਕੋਈ ਵੀ ਗੱਲ ਨਹੀਂ ਕਰਾਂਗਾ ਤੇ ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਖਾਸ ਤੌਰ ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਬਚੇ ਰਹਿਣ ਦਾ ਤੇ ਆਪਣੀ ਸਿਹਤ ਬਣਾਉਣ ਦਾ ਸੁਨੇਹਾ ਦਿੱਤਾ।
ਕਾਫੀ ਚਿਰ ਦਾ ਮਨਸ਼ਾ ਸੀ, ਸ਼ਰਧਾ ਸੀ ਔਰ ਵਾਹਿਗੁਰੂ ਦੀ ਮਿਹਰ ਹੋਈ, ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆ। ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਏ ਆ। ਬਸ ਹੋਰ ਕੋਈ ਗੱਲ ਨਹੀਂ ਸੀ।
ਬਸ ਸ਼ਰਧਾ ਨਾਲ ਹੀ ਉਹਦੇ ਅਰਦਾਸ ਕਰਨ ਲਈ ਆਏ।
ਗਿੱਲ ਸਾਹਿਬ, Punjab ਦੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਨਸ਼ੇ ਦੀ ਲਹਿਰ ਦੇ ਵਿੱਚ ਜਾ?
ਆਪਾਂ ਸਾਰੇ ਇਹੋ ਕਹਿੰਦੇ ਜੀ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਇਸ ਲਤ ਤੋਂ ਬਚਿਆ ਜਾਵੇ ਜਿੰਨਾ, ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਸਾਰਾ ਕੁਝ ਰਲ ਮਿਲ ਕੇ ਹੁੰਦਾ, ਨਾ ਇਕੱਲੀ ਸਰਕਾਰ ਕਰ ਸਕਦੀ ਹੈ, ਨਾ ਇਕੱਲਾ ਸਮਾਜ ਕਰ ਸਕਦਾ, ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ। ਬਹੁਤ ਤਰੱਕੀ ਕਰ ਰਿਹਾ ਜੀ ਸਾਡੀ ਇੰਡਸਟਰੀ, ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋਂ ਦਿਨ ਅੱਛੀਆਂ ਅੱਛੀਆਂ ਫਿਲਮਾਂ ਬਣ ਰਹੀਆਂ, ਤੁਸੀਂ ਵੇਖ ਹੀ ਰਹੇ ਹੋ, ਵੱਡੇ ਬਜਟ ਹੋ ਗਏ ਨੇ। ਔਰ ਸਾਡੀ ਵੀ ਆਉਣ ਵਾਲੇ ਸਮੇਂ 'ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ, ਸ਼ੌਂਕੀ ਸਰਦਾਰ। ਮੈਂ ਬੱਬੂ ਮਾਨ ਵੀਰ ਤੇ ਛੋਟਾ ਵੀਰ ਗੁਰੂ ਰੰਧਾਵਾ, ਅਸੀਂ ਸਾਰੇ ਇਕੱਠੇ ਹਾਂ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏਗੀ।
ਗਿੱਲ ਸਾਹਿਬ, ਤੁਸੀਂ ਫਿਲਮਾਂ ਬਹੁਤ ਕੀਤੀਆਂ, ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਕਰੀਬ ਹੈ ਜਾਂ ਕਰਨਾ ਚਾਹੁੰਦੇ ਹੋ, ਕਰ ਨਹੀਂ ਸਕੇ?
ਵੈਸੇ ਤਾਂ ਹਰ ਫਿਲਮ ਹੀ ਜਦੋਂ ਕਰੀਦੀ ਹੈ ਉਹਨੂੰ ਚੰਗਾ ਸਮਝ ਕੇ ਕਰੀਦੀ ਹੈ, ਲੇਕਿਨ ਅੱਜ ਤੱਕ ਜੱਟ ਜਿਉਣਾ ਮੋੜ ਮੈਨੂੰ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ, ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਿਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਹੈ, ਜੱਟ ਤੇ ਜ਼ਮੀਨ, ਇਹ ਫਿਲਮਾਂ ਬਹੁਤ ਪਸੰਦ ਨੇ। ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ, ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟਰ ਕਰੀਏ।
ਇੱਕ ਲਾਸਟ ਇੱਕ
ਸ਼ਿਕਾਰੀ ਸੇ ਸੀਰੀਜ਼ ਸ਼ੁਰੂ ਕੀਤੀ ਸੀ, ਅੱਗੇ ਕਦੋਂ ਆ ਰਿਹਾ ਪਾਰਟ?
ਉਹਦਾ ਹੀ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ, ਲਿਖਣ ਵਾਲਾ ਕੰਮ ਹੋ ਰਿਹਾ।
ਗਿੱਲ ਸਾਹਿਬ,
ਗਿੱਲ ਸਾਹਿਬ, ਤਿੰਨ ਪੀੜ੍ਹੀਆਂ ਦੇ ਤੁਸੀਂ ਪਸੰਦੀਦਾ ਅਦਾਕਾਰ ਹੋ, ਉਹਦਾ ਰਾਜ਼ ਕੀ ਹੈ ਤੇ ਤੰਦਰੁਸਤੀ ਦਾ ਕੀ ਰਾਜ਼ ਹੈ?
ਫਿਟਨੈਸ ਮੰਤਰਾ ਕੀ ਹੈ ਜੀ? ਫਿਟਨੈਸ ਮੰਤਰਾ?
ਬਸ ਜੀ ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ, ਉਹੀ ਸਭ ਤੋਂ ਵੱਡੀ ਖੁਰਾਕ ਹੈ। ਸਾਰੇ ਇੰਨੀ ਮੁਹੱਬਤ ਦਿੰਦੇ ਨੇ, ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ, ਸਭ ਤੋਂ ਵੱਡੀ ਖੁਰਾਕ ਤਾਂ ਇਹੀ ਹੈ। ਔਰ ਬਾਕੀ ਉਹ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ, ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਜੀ ਸਭ ਕੁਝ ਔਰ ਚੱਲੀ ਜਾਂਦਾ ਕੰਮ।
Thank you, thank you.
ਬਹੁਤ ਬਹੁਤ ਸ਼ੁਕਰੀਆ।